ਪਛੜੇ ਜਿਹੇ ਇਲਾਕੇ ਦੀ ਕੁੜੀ ਮਾਰੀਆ, ਜਿਹੜੀ ਕਿ ਆਪਣੇ ਮਾਂ-ਪਿਓ ਦੇ ਸੁਪਨੇ ਪੂਰੇ ਕਰਨ ਲਈ ਸ਼ਹਿਰ ਦੇ ਵਿੱਚ ਨੌਕਰੀ ਕਰਨ ਜਾਂਦੀ ਆ। ਪੜ੍ਹਾਈ ਦੇ ਨਾਲ-ਨਾਲ ਉਹ ਪਾਰਟ ਟਾਈਮ ਨੌਕਰੀ ਕਰਦੀ ਆ ਤੇ ਦੀਵਾਲੀ ਦੀਆਂ ਛੁੱਟੀਆਂ ਦੌਰਾਨ ਜਦੋਂ ਉਹ ਵਾਪਸ ਆਪਣੇ ਘਰ ਜਾਂਦੀ ਆ ਤਾਂ ਗਲਤ ਟ੍ਰੇਨ ਦੇ ਵਿੱਚ ਬੈਠ ਜਾਂਦੀ ਆ। ਕੀ ਹੁੰਦਾ ਉਹਦੇ ਨਾਲ ਉਸ ਟ੍ਰੇਨ ਦੇ ਵਿੱਚ ਤੇ ਫਿਰ ਕਿਵੇਂ ਉਹ ਉਸ ਹਾਦਸੇ ਤੋਂ ਬਾਹਰ ਨਿਕਲਦੀ ਆ, ਅੱਗੇ ਉਹਦੀ ਜ਼ਿੰਦਗੀ ਦੇ ਵਿੱਚ ਕੀ ਵਾਪਰਦਾ, ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਮਾਰੀਆ ਆਪਣੇ ਮਾਪਿਆਂ ਦੀ ਬਹੁਤ ਲਾਡਲੀ ਧੀ ਆ। ਮਾਰੀਆ ਦੇ ਮਾਂ-ਬਾਪ ਬਹੁਤ ਗਰੀਬ ਨੇ। ਮਾਰੀਆ ਦਾ ਬਾਪ ਖੇਤਾਂ ਦੇ ਵਿੱਚ ਮਜ਼ਦੂਰੀ ਕਰਦਾ ਤੇ ਉਹਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਆ। ਮਾਰੀਆ ਸ਼ੁਰੂ ਤੋਂ ਹੀ ਪੜ੍ਹਾਈ 'ਚ ਹੁਸ਼ਿਆਰ ਹੁੰਦੀ ਆ। ਜਦੋਂ ਉਹ ਸਕੂਲ ਜਾਣਾ ਸ਼ੁਰੂ ਕਰਦੀ ਆ ਤਾਂ ਉਹ ਸਾਰੇ ਬੱਚਿਆਂ ਤੋਂ ਤੇਜ਼ ਹੁੰਦੀ ਆ। ਪੰਜਵੀਂ ਤੱਕ ਦਾ ਸਕੂਲ ਉਹਨਾਂ ਦੇ ਪਿੰਡ ਵਿੱਚ ਹੁੰਦਾ, ਪੰਜਵੀਂ ਤੱਕ ਉਹ ਪੜ੍ਹਦੀ ਆ। ਉਸ ਤੋਂ ਬਾਅਦ ਉਹਦੇ ਅਧਿਆਪਕ ਮਾਰੀਆ ਦੇ ਪਿਓ ਨੂੰ ਕਹਿੰਦੇ ਆ ਕਿ ਤੁਹਾਡੀ ਕੁੜੀ ਪੜ੍ਹਨ ਦੇ ਵਿੱਚ ਹੁਸ਼ਿਆਰ ਆ, ਤੁਸੀਂ ਇਹਨੂੰ ਅੱਗੇ ਪੜ੍ਹਾ ਸਕਦੇ ਹੋ। ਉਹ ਕਹਿੰਦਾ ਵੀ ਮੈਂ ਤਾਂ ਗਰੀਬ ਬੰਦਾ, ਮੈਂ ਇਹਨੂੰ ਕਿੱਥੋਂ ਪੜ੍ਹਾ ਲੂੰਗਾ, ਪੰਜ ਤੱਕ ਦਾ ਸਕੂਲ ਆ। ਤਾਂ ਨਾਲ ਹੀ ਦੋ ਪਿੰਡ ਛੱਡ ਕੇ ਇੱਕ ਸਕੂਲ ਹੁੰਦਾ, 12ਵੀਂ ਤੱਕ ਦਾ ਸਕੂਲ। ਤਾਂ ਮਾਰੀਆ ਦੇ ਮਾਂ-ਬਾਪ ਆ ਜਿਹੜੇ, ਉਹ ਔਖੇ ਸੌਖੇ ਹੋ ਕੇ ਉਹਨੂੰ ਉਸ ਸਕੂਲ ਦੇ ਵਿੱਚ ਦਾਖਲ ਕਰਵਾ ਦਿੰਦੇ ਆ। 12ਵੀਂ ਤੱਕ ਦੀ ਪੜ੍ਹਾਈ ਕੁੜੀਆਂ ਦੀ ਮੁਫਤ ਹੁੰਦੀ ਆ, ਬਸ ਆਉਣ ਜਾਣ ਦੀ ਖੇਚਲਾ ਹੁੰਦੀ ਆ। ਤੇ ਮਾਰੀਆ ਦਾ ਪਿਓ ਆ ਜਿਹੜਾ, ਔਖੇ ਸੌਖੇ ਉਹਨੂੰ ਇੱਕ ਸਾਈਕਲ ਲੈ ਕੇ ਦੇ ਦਿੰਦਾ, ਕਿਉਂਕਿ ਉਹ ਹਿਸਾਬ ਲਾਉਂਦਾ ਵੀ ਕਿੰਨੇ ਸਾਲ ਪੜ੍ਹਨਾ ਤੇ ਕਿਰਾਇਆ ਤਾਂ ਫਿਰ ਠੀਕ ਨਹੀਂ ਆਉਣਾ, ਵੀ ਉਦੋਂ ਅੱਧੇ ਪੈਸੇ ਤਾਂ ਸਾਈਕਲ 'ਤੇ ਲੱਗਣਗੇ, ਨਾਲੇ ਸਾਈਕਲ ਕਦੇ ਮੇਰੇ ਕੰਮ ਆ ਜਾਇਆ ਕਰੂ। ਚਲੋ ਮਾਰੀਆ ਨੂੰ ਸਾਈਕਲ ਲੈ ਕੇ ਉਹਨੂੰ ਸਾਈਕਲ ਸਿਖਾ ਦਿੱਤਾ ਜਾਂਦਾ ਤੇ ਮਾਰੀਆ ਜਿਹੜੀ ਉਹ ਸਕੂਲ ਜਾਣਾ ਸ਼ੁਰੂ ਕਰ ਦਿੰਦੀ ਆ। ਕਰਦੇ ਕਰਾਉਂਦੇ ਦਿਨ, ਮਹੀਨੇ ਤੇ ਫਿਰ ਸਾਲ ਗੁਜ਼ਰ ਜਾਂਦੇ ਆ ਤੇ ਮਾਰੀਆ ਦੀ 12ਵੀਂ ਦੀ ਪੜ੍ਹਾਈ ਪੂਰੀ ਹੋ ਜਾਂਦੀ ਆ। 12ਵੀਂ ਤੋਂ ਬਾਅਦ ਮਾਰੀਆ ਆਪਣੇ ਮਾਂ-ਪਿਓ ਨੂੰ ਕਹਿੰਦੀ ਆ ਕਿ ਮੇਰੇ ਸਕੂਲ ਦੇ ਵਿੱਚੋਂ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਕਿ ਵੱਡੇ ਸ਼ਹਿਰ ਦੇ ਵਿੱਚ ਪੜ੍ਹਨ ਜਾਣਗੀਆਂ, ਮੈਂ ਵੀ ਪੜ੍ਹਨ ਜਾਣਾ ਚਾਹੁੰਦੀ ਆ। ਤਾਂ ਉਹਦਾ ਪਿਓ ਕਹਿੰਦਾ ਕਿ ਧੀਏ, ਤੇਰੇ ਤੋਂ ਕਿਹੜਾ ਆਪਣੇ ਘਰ ਦੇ ਹਾਲਾਤ ਲੁਕੇ ਨੇ, ਮੈਂ ਤਾਂ ਦਿਹਾੜੀ ਮਜ਼ਦੂਰੀ ਕਰਦਾ ਤੇ ਮੈਂ ਤੇਰਾ ਇੰਨਾ ਖਰਚਾ ਕਿੱਥੋਂ ਚੁੱਕੂੰ? ਮਾਰੀਆ ਕਹਿੰਦੀ ਕਿ ਦੇਖੋ ਪਾਪਾ, ਕੁੜੀਆਂ ਜਿਹੜੀਆਂ ਉਹ ਕਹਿੰਦੀਆਂ ਕਿ ਸਕਾਲਰਸ਼ਿਪ ਮਿਲ ਜਾਂਦੀ ਆ, ਮੇਰੇ ਨੰਬਰ ਵਧੀਆ ਨੇ, ਜੇ ਮੈਂ ਇੱਕ ਟੈਸਟ ਦੇਊਂਗੀ ਤਾਂ ਮੈਨੂੰ ਸਕਾਲਰਸ਼ਿਪ 'ਤੇ ਦਾਖਲਾ ਮਿਲ ਜੂਗਾ। ਉਹਦਾ ਪਿਓ ਕਹਿੰਦਾ ਠੀਕ ਆ, ਸਕੂਲ ਕਾਲਜ ਦੀ ਫੀਸ ਤਾਂ ਤੇਰੀ ਮਾਫ ਹੋ ਜੂ ਤੇ ਰਹਿਣ ਦਾ ਖਰਚਾ? ਉਹ ਕਹਿੰਦੀ ਤੁਸੀਂ ਫਿਕਰ ਨਾ ਕਰੋ, ਉੱਥੇ ਨੌਕਰੀਆਂ ਬਥੇਰੀਆਂ ਹੁੰਦੀਆਂ, ਮੈਂ ਜੋਬ ਕਰ ਲੂੰਗੀ। ਮਾਰੀਆ ਦੇ ਮਾਂ-ਪਿਓ ਸੋਚਦੇ ਆ ਵੀ ਸਾਡੀ ਕੁੜੀ ਦੇ ਇੰਨੇ ਦ੍ਰਿੜ ਇਰਾਦੇ ਨੇ, ਸਾਨੂੰ ਇਹਨੂੰ ਇੱਥੇ ਨਹੀਂ ਰੋਕਣਾ ਚਾਹੀਦਾ। ਚਲੋ ਮਾਰੀਆ ਉਹ ਟੈਸਟ ਦਿੰਦੀ ਆ ਤੇ ਉਹ ਉੱਪਰਲੇ 200 ਬੱਚੇ ਦੇ ਵਿੱਚ ਆ ਜਾਂਦੀ ਆ ਤੇ ਉਹਦਾ ਵਧੀਆ ਰੈਂਕ ਆਉਣ ਕਰਕੇ ਉਹਨੂੰ ਇੱਕ ਵਧੀਆ ਕਾਲਜ ਦੇ ਵਿੱਚ ਸਕਾਲਰਸ਼ਿਪ 'ਤੇ ਦਾਖਲਾ ਮਿਲ ਜਾਂਦਾ।
ਹੁਣ ਗੱਲ ਸੀ ਮਾਰੀਆ ਦੇ ਰਹਿਣ ਦੀ। ਉਸੇ ਕਾਲਜ ਦਾ ਇੱਕ ਹੋਸਟਲ ਹੁੰਦਾ, ਜਿਹੜਾ ਕਿ ਹੁਸ਼ਿਆਰ ਬੱਚਿਆਂ ਨੂੰ ਅੱਧੀ ਫੀਸ 'ਤੇ ਹੋਸਟਲ ਦੇ ਵਿੱਚ ਰੱਖਦਾ। ਇਹ ਵੀ ਮਾਰੀਆ ਦਾ ਕੰਮ ਸੌਖਾ ਹੋ ਜਾਂਦਾ। ਮਾਰੀਆ ਉਸ ਕਾਲਜ ਦੇ ਵਿੱਚ ਦਾਖਲਾ ਲੈਂਦੀ ਆ, ਇੰਜੀਨੀਅਰਿੰਗ ਕਾਲਜ ਹੁੰਦਾ, ਅਤੇ ਉੱਥੇ ਪੜ੍ਹਾਈ ਆਪਣੀ ਸ਼ੁਰੂ ਕਰ ਦਿੰਦੀ ਆ। ਉੱਥੇ ਹੀ ਉਹ ਕਾਲਜ ਦੇ ਇੱਕ ਪ੍ਰੋਫੈਸਰ ਨਾਲ ਗੱਲ ਕਰਦੀ ਆ ਕਿ ਸਰ, ਮੈਂ ਇੱਕ ਪਛੜੇ ਜਿਹੇ ਪਿੰਡ ਤੋਂ ਆਈ ਗਰੀਬ ਕੁੜੀ ਆ, ਮੈਨੂੰ ਆਪਣਾ ਖਰਚਾ ਚਲਾਉਣ ਲਈ ਇੱਕ ਨੌਕਰੀ ਚਾਹੀਦੀ ਆ, ਜੇ ਇਸ ਸ਼ਹਿਰ ਦੇ ਵਿੱਚ ਕੋਈ ਪਾਰਟ ਟਾਈਮ ਨੌਕਰੀ ਮਿਲੇ। ਤਾਂ ਉਹਦਾ ਪ੍ਰੋਫੈਸਰ ਆ ਜਿਹੜਾ, ਉਹ ਮਾਰੀਆ ਦੀ ਕਾਬਲੀਅਤ ਅਤੇ ਉਹਦੇ ਹੌਸਲੇ ਨੂੰ ਵੇਖ ਕੇ ਉਹ ਕਹਿੰਦਾ ਕਿ ਮੇਰਾ ਇੱਕ ਛੋਟਾ ਜਿਹਾ ਗਰੋਸਰੀ ਸਟੋਰ ਆ ਅਤੇ ਮੈਨੂੰ ਇੱਕ EMPLOYE ਦੀ ਲੋੜ ਆ। ਵੈਸੇ ਤਾਂ ਮੈਂ ਮੁੰਡੇ ਰੱਖਦਾ, ਪਰ ਤੇਰੀ ਕਾਬਲੀਅਤ ਨੂੰ ਦੇਖ ਕੇ ਮੈਨੂੰ ਲੱਗਦਾ ਵੀ ਤੂੰ ਕੰਮ ਕਰ ਲਏਂਗੀ। ਤਾਂ ਉਹ ਪ੍ਰੋਫੈਸਰ ਆਪਣੇ ਗਰੋਸਰੀ ਸਟੋਰ 'ਤੇ ਮਾਰੀਆ ਨੂੰ ਨੌਕਰੀ ਦੇ ਦਿੰਦਾ। ਮਾਰੀਆ 2-3 ਮਹੀਨਿਆਂ ਦੇ ਵਿੱਚ ਹੀ ਉਸ ਗਰੋਸਰੀ ਸਟੋਰ, ਜਿਹੜਾ ਕਿ ਕਈ ਵਾਰੀ ਘਾਟੇ ਵੱਲ ਜਾਂਦਾ, ਉਹਦਾ ਵਧੀਆ ਮੁਨਾਫਾ ਕਰਕੇ ਦਿੰਦੀ ਆ। ਅਤੇ ਉਹਦਾ ਪ੍ਰੋਫੈਸਰ ਹੈਰਾਨ ਰਹਿ ਜਾਂਦਾ ਵੀ ਇੰਨੀ ਛੋਟੀ ਕੁੜੀ 'ਤੇ ਇੰਨਾ ਜਜ਼ਬਾ, ਵੀ ਜਿਹੜਾ ਮੇਰਾ ਬਿਜ਼ਨਸ ਘਾਟੇ 'ਚ ਜਾ ਰਿਹਾ ਸੀ, ਮੈਂ ਇਹਨੂੰ ਵਧਾਉਣ ਦੀ ਸੋਚਦਾ ਨਹੀਂ ਸੀ, ਵੀ ਇਹਦੇ 'ਚ ਇੰਨਾ ਮੁਨਾਫਾ। ਫਿਰ ਉਹਨੂੰ ਪਤਾ ਲੱਗਦਾ ਵੀ ਜਿਹੜਾ ਮੁੰਡਾ ਉਹਨੇ ਮੈਨੇਜਰ ਰੱਖਿਆ ਹੋਇਆ ਸੀ, ਉਹੀ ਕੋਈ ਗੜਬੜੀ ਕਰਦਾ ਸੀ। ਅਤੇ ਮਾਰੀਆ ਆਪਣੇ ਪ੍ਰੋਫੈਸਰ ਦਾ ਦਿਲ ਜਿੱਤ ਲੈਂਦੀ ਆ ਅਤੇ ਉਹਦਾ ਪ੍ਰੋਫੈਸਰ ਉਹਨੂੰ ਵਧੀਆ ਤਨਖਾਹ 'ਤੇ ਆਪਣੇ ਗਰੋਸਰੀ ਸਟੋਰ ਦੇ ਵਿੱਚ ਨੌਕਰੀ ਦਿੰਦਾ। ਮਾਰੀਆ ਬੜੀ ਖੁਸ਼ ਹੁੰਦੀ ਆ। ਉਹ ਆਪਣੀ ਤਨਖਾਹ ਦੇ ਵਿੱਚੋਂ ਪੈਸੇ ਬਚਾ ਬਚਾ ਕੇ ਜੋੜਦੀ ਆ ਅਤੇ ਸੋਚਦੀ ਆ ਵੀ ਜਦੋਂ ਘਰ ਜਾਊਂਗੀ ਨਾ, ਮੰਮੀ ਪਾਪਾ ਲਈ ਗਿਫਟ ਲੈ ਕੇ ਜਾਊਂਗੀ। ਉਹ ਕੀ ਕਰਦੀ ਆ, ਇੱਕ ਛੋਟਾ ਜਿਹਾ ਫੋਨ ਖਰੀਦ ਲੈਂਦੀ ਆ ਕੀਪੈਡ ਵਾਲਾ, ਅਤੇ ਆਪਣੀ ਮਾਂ ਲਈ ਸਾੜੀ ਅਤੇ ਜੁੱਤੀ, ਆਪਣੇ ਪਾਪਾ ਲਈ ਵੀ ਵਧੀਆ ਕੱਪੜੇ ਅਤੇ ਆਪਣੇ ਛੋਟੇ ਭਰਾ ਲਈ ਵੀ ਕੱਪੜੇ ਅਤੇ ਜੁੱਤੇ ਖਰੀਦ ਲੈਂਦੀ ਆ। ਅਤੇ ਉਸ ਤੋਂ ਬਾਅਦ ਦਿਵਾਲੀ ਦੀਆਂ ਛੁੱਟੀਆਂ ਆ ਰਹੀਆਂ ਹੁੰਦੀਆਂ। ਦਿਵਾਲੀ ਦੀਆਂ ਛੁੱਟੀਆਂ 'ਤੇ ਦੇਖੋ ਗਰੋਸਰੀ ਸਟੋਰ 'ਤੇ ਭੀੜ ਆ ਜਿਹੜੀ ਸੁਭਾਵਿਕ ਆ। ਉਹਦਾ ਪ੍ਰੋਫੈਸਰ ਉਹਨੂੰ ਕਹਿੰਦਾ ਕਿ ਹੁਣ ਦਿਵਾਲੀ ਦਾ ਸੀਜ਼ਨ ਆ, ਜੇ ਤੂੰ 4 ਦਿਨ ਠਹਿਰ ਕੇ ਚਲੀ ਜਾਵੇਂ। ਉਹ ਕਹਿੰਦੀ ਕਿ ਸਰ, ਮੈਨੂੰ ਕਾਲਜ ਦੇ ਵਿੱਚੋਂ ਛੁੱਟੀਆਂ ਹੋਣਾ ਵੀ ਫਿਰ ਕਾਲਜ 'ਚੋਂ ਛੁੱਟੀਆਂ ਨਹੀਂ ਹੋਣੀਆਂ। ਤਾਂ ਉਹਦਾ ਪ੍ਰੋਫੈਸਰ ਕਹਿੰਦਾ ਵੀ ਤੈਨੂੰ ਕਾਲਜ ਦੇ ਵਿੱਚੋਂ ਛੁੱਟੀ ਦਿਵਾਉਣੀ ਮੇਰਾ ਕੰਮ ਆ। ਤਾਂ ਫਿਰ ਮਾਰੀਆ ਜਿਹੜੀ ਉਹ ਦਿਵਾਲੀ ਦੇ ਦਿਨਾਂ ਵਿੱਚ ਉੱਥੇ ਹੀ ਰਹਿੰਦੀ ਆ ਗਰੋਸਰੀ ਸਟੋਰ 'ਤੇ, ਪੂਰੀ ਉਹ ਆਪਣੀ ਇਮਾਨਦਾਰੀ ਨਾਲ ਕੰਮ ਕਰਦੀ ਆ। ਉਹਨਾਂ ਦਿਨਾਂ ਵਿੱਚ ਭੀੜ ਜ਼ਿਆਦਾ ਹੋਣ ਕਰਕੇ ਵਧੀਆ ਮੁਨਾਫਾ ਹੁੰਦਾ। ਅਤੇ ਅਗਲੇ ਦਿਵਾਲੀ ਤੋਂ ਅਗਲੇ ਹਫ਼ਤੇ ਜਿਹੜਾ ਉਹਦਾ ਪ੍ਰੋਫੈਸਰ ਆ, ਉਹਨੂੰ ਇੱਕ ਹਫ਼ਤੇ ਦੀ ਛੁੱਟੀ ਦਵਾ ਦਿੰਦਾ। ਅਤੇ ਚਲੋ ਉਹ ਆਪਣੇ ਘਰਦਿਆਂ ਨੂੰ ਬਿਨਾਂ ਦੱਸੇ ਹੀ ਘਰ ਵੱਲ ਰਵਾਨਾ ਹੋ ਜਾਂਦੀ ਆ। ਉਹਦਾ ਪ੍ਰੋਫੈਸਰ ਉਹਨੂੰ ਟ੍ਰੇਨ ਦੀ ਟਿਕਟ ਲੈ ਕੇ ਦਿੰਦਾ ਅਤੇ ਉਹਨੂੰ ਪਲੇਟਫਾਰਮ 'ਤੇ ਛੱਡ ਆਉਂਦਾ। ਚਲੋ ਉਹ ਪਲੇਟਫਾਰਮ 'ਤੇ ਜਾਂਦੀ ਆ, ਉਹ ਟਿਕਟ ਦੇਖ ਕੇ ਗੱਡੀ ਦੇਖਦੀ ਆ ਹੈ ਨਾ ਵੀ ਟ੍ਰੇਨ ਖੜ੍ਹੀ ਆ, ਅਤੇ ਟਿਕਟ ਨੰਬਰ, ਟ੍ਰੇਨ ਨੰਬਰ ਮਿਲਾ ਕੇ ਅਤੇ ਉਹ ਸੋਚਦੀ ਆ ਵੀ ਚੱਲ ਮੇਰੀ ਟ੍ਰੇਨ ਉਹ ਖੜ੍ਹੀ ਆ, ਮੈਂ ਉਹ 'ਤੇ ਚੜ੍ਹਨਾ। ਉਹ ਨਾ ਪਾਣੀ ਦੀ ਬੋਤਲ ਅਤੇ ਕੁਛ ਖਾਣ ਲਈ ਲੈਣ ਚਲੀ ਜਾਂਦੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰਾ ਸਫ਼ਰ ਆ ਥੋੜ੍ਹਾ ਲੰਬਾ ਗਾ ਅਤੇ ਰਸਤੇ 'ਚ ਭੁੱਖ ਲੱਗੂਗੀ।
ਜਦੋਂ ਉਹ ਦੁਕਾਨ ਦੇ ਅੰਦਰ ਜਾਂਦੀ ਆ, ਜਿਹੜੇ ਪਲੇਟਫਾਰਮ 'ਤੇ ਉਹਦੀ ਟ੍ਰੇਨ ਖੜ੍ਹੀ ਸੀ, ਉਸ ਤੋਂ ਦੋ ਪਟੜੀਆਂ ਛੱਡ ਕੇ ਜਿਹੜੀਆਂ ਉਹ ਖਾਲੀ ਸੀ, ਪਲੇਟਫਾਰਮ ਮਤਲਬ ਖਾਲੀ ਸੀ, ਤਾਂ ਉਹਦੇ ਨਾਲ ਇੱਕ ਟ੍ਰੇਨ ਹੋਰ ਆ ਕੇ ਖੜ੍ਹ ਜਾਂਦੀ ਆ। ਇੰਨੇ ਉਹ ਗਈ ਹੁੰਦੀ ਆ ਥੋੜ੍ਹੀ ਦੂਰ ਦੁਕਾਨ 'ਤੇ। ਜਦੋਂ ਉਹ ਵਾਪਸ ਆਉਂਦੀ ਆ, ਉਹ ਧਿਆਨ ਨਹੀਂ ਦਿੰਦੀ ਵੀ ਜਿਹੜੀ ਟ੍ਰੇਨ ਮੈਂ ਵੇਖੀ ਸੀ ਇਹ ਉਹੀ ਆ ਜਾਂ ਹੋਰ ਆ। ਉਹ ਸੁੱਤੇ ਸੁਭਾਅ ਹੀ ਉਹਨੂੰ ਐਂ ਹੁੰਦਾ ਵੀ ਲਾਸਟ 'ਤੇ ਇਹੀ ਟ੍ਰੇਨ ਖੜ੍ਹੀ ਸੀ। ਉਹ ਟ੍ਰੇਨ ਦੇ ਵਿੱਚ ਚੜ੍ਹ ਜਾਂਦੀ ਆ। ਟ੍ਰੇਨ ਦੇ ਵਿੱਚ ਬੈਠ ਕੇ ਅਤੇ ਚਲੋ ਉਹ ਸੁੱਖ ਦਾ ਸਾਹ ਲੈਂਦੀ ਆ ਅਤੇ ਉਹ ਸੁਪਨੇ ਆਪਣੇ ਘਰ ਜਾਣ ਦੇ, ਹੈ ਨਾ, ਘਰਦਿਆਂ ਨੂੰ ਸਰਪ੍ਰਾਈਜ਼ ਦੇਣ ਦੇ, ਅਤੇ ਜਿਹੜਾ ਸਮਾਨ ਉਹਦੇ ਕੋਲ ਹੁੰਦਾ, ਬੜੀ ਖੁਸ਼ ਹੁੰਦੀ ਆ ਉਹ। ਅਤੇ ਉਹ ਸੋਚਦੀ ਆ ਵੀ ਮੈਂ ਆਪਣੇ ਪਾਪਾ ਨੂੰ ਫੋਨ ਦੇ ਕੇ ਆਉਂਗੀ, ਹੁਣ ਮੈਂ ਆਪਣੇ ਪਾਪਾ ਨਾਲ ਫੋਨ 'ਤੇ ਵੀ ਗੱਲ ਕਰ ਲਿਆ ਕਰੂੰਗੀ, ਵੀ ਮੈਂ ਵਧੀਆ ਪੜ੍ਹੂੰਗੀ, ਵਧੀਆ ਮੈਨੂੰ ਨੌਕਰੀ ਮਿਲੂ, ਮੇਰੇ ਪਾਪਾ ਜਿਹੜੇ ਮਜ਼ਦੂਰੀ ਕਰਨੋਂ ਹਟ ਜਾਣਗੇ, ਮੇਰੀ ਮਾਂ ਨੂੰ ਵੀ ਲੋਕਾਂ ਦੇ ਘਰਾਂ 'ਚ ਕੰਮ ਨਹੀਂ ਕਰਨਾ ਪੈਣਾ। ਇਸ ਤਰ੍ਹਾਂ ਦੇ ਸੁਪਨੇ ਦੇਖਦੀ ਜਦੋਂ ਟ੍ਰੇਨ ਚੱਲਦੀ ਆ, ਤਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਉਹਨੂੰ ਪਤਾ ਲੱਗਦਾ ਵੀ ਉਹ ਤਾਂ ਕਿਸੇ ਗਲਤ ਟ੍ਰੇਨ ਦੇ ਵਿੱਚ ਚੜ੍ਹ ਗਈ, ਕਿਉਂਕਿ ਜਦੋਂ ਟੀਟੀ ਆਇਆ ਅਤੇ ਉਹਨੇ ਟਿਕਟ ਚੈੱਕ ਕੀਤੀ ਅਤੇ ਉਹ ਕਹਿੰਦੀ ਕਿ ਆਹ ਸੀ ਮੇਰੀ ਟਿਕਟ। ਟੀਟੀ ਕਹਿੰਦਾ ਵੀ ਤੁਸੀਂ ਤਾਂ ਗਲਤ ਟ੍ਰੇਨ 'ਚੋਂ, ਤੁਹਾਡੀ ਟ੍ਰੇਨ ਤਾਂ 12,250 ਸੀ ਅਤੇ ਇਹ ਟ੍ਰੇਨ ਹੋਰ ਆ। ਉਹ ਘਬਰਾ ਜਾਂਦੀ ਆ। ਤਾਂ ਟੀਟੀ ਉਹਨੂੰ ਕਹਿੰਦਾ ਕਿ ਅਗਲੇ ਪਲੇਟਫਾਰਮ 'ਤੇ ਹੁਣ ਗੱਡੀ ਰੁਕੂਗੀ, ਅਗਲੇ ਸਟੇਸ਼ਨ 'ਤੇ, ਉੱਥੇ ਉਤਰ ਜੀਂ। ਉਹ ਕਹਿੰਦੀ ਵੀ ਮੈਨੂੰ ਹੁਣੇ ਉਤਾਰ ਦਿਓ। ਉਹ ਕਹਿੰਦਾ ਵੀ ਐਂ ਨਹੀਂ ਉਤਾਰ ਸਕਦੇ, ਐਮਰਜੈਂਸੀ ਤੋਂ ਬਿਨਾਂ ਟ੍ਰੇਨ ਐਂ ਕਦੇ ਨਹੀਂ ਰੁਕਦੀ ਗੀ, ਅਤੇ ਜੇ ਚੈਨ ਖਿੱਚ ਕੇ ਰੋਕਾਂਗੇ ਤਾਂ ਜੁਰਮਾਨਾ ਪਊਗਾ, ਵੀ ਹੁਣ ਤੈਨੂੰ ਅਗਲੇ ਸਟੇਸ਼ਨ 'ਤੇ ਹੀ ਉਤਰਨਾ ਪੈਣਾ। ਅਤੇ ਅਗਲਾ ਸਟੇਸ਼ਨ ਉੱਥੋਂ 35 ਕਿਲੋਮੀਟਰ ਦੂਰ ਹੁੰਦਾ। ਮਾਰੀਆ ਜਿਹੜੀ ਘਬਰਾ ਜਾਂਦੀ ਆ, ਉਹਦੇ ਪਸੀਨੇ ਛੁੱਟ ਜਾਂਦੇ ਆ ਅਤੇ ਉਹ ਸੋਚਦੀ ਆ ਵੀ ਹੁਣ ਮੈਂ ਕੀ ਕਰਾਂ। ਪਰ ਹੁਣ ਟੀਟੀ ਨੇ ਕੀ ਕਹਿਣਾ ਸੀ, ਉਹ ਆਪਦੀ ਟਿਕਟ ਚੈੱਕ ਕਰਕੇ ਚਲਿਆ ਗਿਆ। ਘਬਰਾਈ ਹੋਈ ਮਾਰੀਆ ਇੱਧਰ ਉੱਧਰ ਵੇਖਦੀ ਆ। ਉਹ ਵੇਖਦੀ ਆ ਕਿ ਜਿਹੜੇ ਡੱਬੇ ਦੇ ਵਿੱਚ ਉਹ ਬੈਠੀ ਆ, ਉੱਥੇ ਕੋਈ ਵੀ ਔਰਤ ਸਵਾਰੀ ਨਹੀਂ ਹੈਗੀ ਅਤੇ ਉਹਦੇ ਵਿੱਚ ਮੁੰਡੇ ਜਿਹੇ ਬੈਠੇ ਆ ਮਗਰਲੀਆਂ ਸੀਟਾਂ 'ਤੇ। ਉਹ ਹੋਰ ਵੀ ਘਬਰਾ ਜਾਂਦੀ ਆ ਵੀ ਹੁਣ ਮੈਂ ਕੀ ਕਰਾਂ। ਤਾਂ ਉਹ ਮੁੰਡਿਆਂ ਨੂੰ ਪਤਾ ਲੱਗ ਜਾਂਦਾ ਵੀ ਇਹ ਕੁੜੀ ਹੈ ਜਿਹੜੀ ਗਲਤ ਟ੍ਰੇਨ 'ਚ ਚੜ੍ਹ ਗਈ। ਉਹ ਨਾ ਸ਼ਰਾਰਤੀ ਕਿਸਮ ਦੇ ਮੁੰਡੇ ਹੁੰਦੇ ਆ, ਜਿਵੇਂ ਕਹਿ ਲਓ ਵਿਹਲੜ ਜੇ, ਲੋਫਰ ਜੇ ਕਿਸਮ ਦੇ ਹੁੰਦੇ ਆ, ਅਤੇ ਉਹ ਨਾ ਆ ਕੇ ਮਾਰੀਆ ਦੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰ ਦਿੰਦੇ ਆ। ਮਾਰੀਆ ਪੂਰੀ ਤਰ੍ਹਾਂ ਘਬਰਾ ਜਾਂਦੀ ਆ। ਉਹ ਸੋਚਦੀ ਆ ਵੀ ਜੇ ਮੈਂ ਚੈਨ ਖਿੱਚਤੀ ਤਾਂ ਮੈਨੂੰ ਜੁਰਮਾਨਾ ਪਊ, ਮੈਂ ਜੁਰਮਾਨਾ ਕਿੱਥੋਂ ਭਰੂ? ਹੁਣ ਤਿੰਨ ਚਾਰ ਮੁੰਡਿਆਂ ਦੇ ਸਾਹਮਣੇ ਇੱਕ ਪਿੰਡ ਦੀ ਆਮ ਜਿਹੀ ਕੁੜੀ, ਜਿਹੜੀ ਵਿਚਾਰੀ ਕਦੇ ਬਾਹਰ ਨਹੀਂ ਨਿਕਲੀ ਸੀ, ਉਹਦਾ ਕੀ ਵੱਸ ਚੱਲਣਾ? ਉਹ ਪੂਰੀ ਤਰ੍ਹਾਂ ਘਬਰਾ ਜਾਂਦੀ ਆ ਅਤੇ ਇੱਕ ਮੁੰਡਾ ਜਦੋਂ ਉਹਨੂੰ ਝਪਟਣ ਲੱਗਦਾ, ਤਾਂ ਇੰਨੇ ਨੂੰ ਉਸੇ ਡੱਬੇ ਦੇ ਵਿੱਚ ਇੱਕ ਹੋਰ ਮੁੰਡਾ ਆਉਂਦਾ ਜਿਹਦੇ ਵਧੀਆ ਕੱਪੜੇ ਪਾਏ ਹੋਏ ਨੇ। ਉਹ ਵੇਖਦਾ ਵੀ ਮੁੰਡੇ ਕੁੜੀ ਨਾਲ ਬਦਤਮੀਜ਼ੀ ਕਰ ਰਹੇ ਆ। ਉਹ ਦੂਰੋਂ ਹੀ ਲਲਕਾਰਾ ਮਾਰਦਾ ਅਤੇ ਉਹਨਾਂ ਨੂੰ ਕਹਿੰਦਾ, ਕਿਉਂ ਕੁੜੀ ਨੂੰ ਪਰੇਸ਼ਾਨ ਕੀਤਾ? ਉਹਦੀ ਆਵਾਜ਼ ਸੁਣ ਕੇ ਜਿਹੜੇ ਉਹ ਮੁੰਡੇ ਆ, ਉਹ ਡਰ ਜਾਂਦੇ ਆ ਅਤੇ ਪਿੱਛੇ ਹਟ ਜਾਂਦੇ ਆ। ਫਿਰ ਉਹ ਮੁੰਡਾ ਜਿਹੜਾ ਉਹਦੇ ਨਾਲ ਬਦਤਮੀਜ਼ੀ ਕਰ ਰਿਹਾ ਸੀ, ਜਿਹੜਾ ਕੋਟ ਪੈਂਟ ਵਾਲਾ ਮੁੰਡਾ ਆਇਆ ਹੁੰਦਾ, ਉਹਦੇ ਆ ਕੇ ਚਪੇੜ ਲਾਉਂਦਾ ਤੇ ਉਹਨਾਂ ਨੂੰ ਕਹਿ ਦਿੰਦਾ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਹਾਡੇ ਘਰੇ ਧੀਆਂ ਭੈਣਾਂ ਨਹੀਂ, ਤੁਸੀਂ ਇੱਕ ਬੇਬਸ ਤੇ ਲਾਚਾਰ ਕੁੜੀ ਨੂੰ ਤੰਗ ਕਰ ਰਹੇ ਹੋ। ਤਾਂ ਮਾਰੀਆ ਜਿਹੜੀ ਉਹ ਡਰ ਕੇ ਇਸ ਮੁੰਡੇ ਦਾ ਹੱਥ ਫੜ ਲੈਂਦੀ ਹੈ ਤੇ ਇਹਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰਦੀ ਆ। ਉਹ ਮੁੰਡੇ ਆ ਜਿਹੜੇ ਉੱਥੋਂ ਚਲੇ ਜਾਂਦੇ ਆ ਤੇ ਉਹ ਮੁੰਡਾ ਉਹਨਾਂ ਨੂੰ ਕਹਿੰਦਾ ਵੀ ਜਾਂ ਤਾਂ ਤੁਸੀਂ ਚੁੱਪਚਾਪ ਅਗਲੇ ਡੱਬੇ 'ਚ ਚਲੇ ਜਾਓ, ਨਹੀਂ ਮੈਂ ਤੁਹਾਡੀ ਸ਼ਿਕਾਇਤ ਕਰੂੰਗਾ। ਤਾਂ ਉਹ ਮੁੰਡੇ ਆ ਜਿਹੜੇ ਉਹ ਡਰ ਕੇ ਤਿੰਨੋਂ ਜਾਣੇ ਅਗਲੇ ਡੱਬੇ 'ਚ ਚਲੇ ਜਾਂਦੇ ਆ। ਹੁਣ ਇਸ ਡੱਬੇ ਦੇ ਵਿੱਚ ਮਾਰੀਆ ਤੇ ਉਹ ਮੁੰਡਾ ਰਹਿ ਜਾਂਦੇ ਆ। ਉਹ ਮੁੰਡਾ ਅਗਲੀ ਜਿਹੜੀ ਉਹਦੀ ਸਾਹਮਣੇ ਵਾਲੀ ਸੀਟ ਹੁੰਦੀ ਆ ਉਹ 'ਤੇ ਬਹਿੰਦਾ ਤੇ ਮਾਰੀਆ ਨੂੰ ਕਹਿੰਦਾ ਕਿ ਦੇਖੋ, ਤੁਸੀਂ ਘਬਰਾਓ ਨਾ, ਤੁਸੀਂ ਠੀਕ ਹੋ। ਤਾਂ ਮਾਰੀਆ ਉਹਨੂੰ ਦੱਸਦੀ ਆ ਕਿ ਸਰ, ਮੈਂ ਗਲਤ ਟ੍ਰੇਨ 'ਚ ਬਹਿ ਗਈ ਹਾਂ, ਮੈਂ ਹੋਰ ਟ੍ਰੇਨ 'ਚ ਬੈਠਣਾ ਸੀ, ਪਰ ਹੁਣ ਇੱਥੋਂ ਮੈਨੂੰ 35 ਕਿਲੋਮੀਟਰ ਦੂਰ ਤੋਂ ਟ੍ਰੇਨ ਬਦਲਣੀ ਪਊਗੀ। ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਘਬਰਾ ਨਾ, ਤੂੰ ਕਿੱਥੇ ਜਾਣਾ? ਉਹ ਆਪਣਾ ਦੱਸਦੀ ਆ ਹੈ ਨਾ ਜਿੱਥੇ ਵੀ ਉਹਨੇ ਜਾਣਾ ਹੁੰਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਤੇਰੇ ਘਰ ਪਹੁੰਚਾਉਣਾ ਮੇਰੀ ਜ਼ਿੰਮੇਵਾਰੀ ਆ, ਬਸ ਤੂੰ ਡਰ ਨਾ। ਤਾਂ ਚਲੋ ਉਹਨੂੰ ਹੌਸਲਾ ਹੋ ਜਾਂਦਾ ਤੇ ਉਹ ਆਪਣਾ ਨਾਮ ਗੌਰਵ ਦੱਸਦਾ ਤੇ ਉਹ ਕਹਿੰਦਾ ਕਿ ਤੁਸੀਂ ਇਕੱਲੇ ਕਿਵੇਂ ਆਏ, ਕਿੱਥੋਂ ਆਏ ਹੋ? ਤਾਂ ਮਾਰੀਆ ਦੱਸਦੀ ਆ ਕਿ ਮੈਂ ਸ਼ਹਿਰ ਦੇ ਵੱਡੇ ਇੰਜੀਨੀਅਰਿੰਗ ਕਾਲਜ ਦੀ ਸਟੂਡੈਂਟ ਆ, ਮੈਂ ਉੱਥੇ ਸਕਾਲਰਸ਼ਿਪ 'ਤੇ ਪੜ੍ਹਾਈ ਕਰ ਰਹੀ ਹਾਂ ਤੇ ਪਾਰਟ ਟਾਈਮ ਜੋਬ ਵੀ ਕਰ ਰਹੀ ਹਾਂ। ਬਹੁਤ ਗਰੀਬ ਘਰ ਦੇ ਵਿੱਚੋਂ ਉੱਠੀ ਹੋਈ ਮੈਂ ਕੁੜੀ ਹਾਂ, ਮੈਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ, ਮੈਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦੀ ਹਾਂ। ਉਹਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਗੌਰਵ ਆ ਜਿਹੜਾ ਉਹਦੇ ਤੋਂ ਬੜਾ ਪ੍ਰਭਾਵਿਤ ਹੁੰਦਾ ਤੇ ਉਹਨੂੰ ਕਹਿੰਦਾ ਕਿ ਅੱਛਾ, ਉਸੇ ਸ਼ਹਿਰ ਦੇ ਵਿੱਚ ਮੇਰੀ ਵੀ ਇੱਕ ਕੰਪਨੀ ਆ, ਮੈਂ ਵੀ ਇੰਜੀਨੀਅਰਿੰਗ ਕੀਤੀ ਆ, ਮੈਂ ਆਪਣੀ ਕੰਪਨੀ ਚਲਾ ਰਿਹਾ, ਪਰ ਮੈਂ ਦੁਖੀ ਹਾਂ ਆਪਣੇ ਇੰਪਲੋਇਜ਼ ਤੋਂ, ਉਹ ਢੰਗ ਨਾਲ ਕੰਮ ਨਹੀਂ ਕਰਦੇ, ਮੇਰੀ ਕੰਪਨੀ ਮੁਨਾਫੇ ਦੀ ਬਜਾਏ ਘਾਟੇ ਵੱਲ ਜਾ ਰਹੀ ਆ, ਤੇ ਕੀ ਤੂੰ ਮੇਰੇ ਨਾਲ ਕੰਮ ਕਰੇਂਗੀ? ਇਹ ਗੱਲ ਸੁਣ ਕੇ ਮਾਰੀਆ ਹੈਰਾਨ ਰਹਿ ਜਾਂਦੀ ਆ ਵੀ ਮੈਂ ਤਾਂ ਇੱਕ ਸਟੂਡੈਂਟ ਆ, ਸਟੂਡੈਂਟ ਤੇ ਇੱਕ ਮਲਟੀਨੈਸ਼ਨਲ ਕੰਪਨੀ ਦਾ ਮਾਲਕ ਮੈਨੂੰ ਆਪਣੀ ਕੰਪਨੀ ਦੇ ਵਿੱਚ ਨੌਕਰੀ ਕਰਨ ਲਈ ਕਹਿ ਰਿਹਾ। ਤਾਂ ਉਹ ਕਹਿੰਦੀ ਕਿ ਸਾਹਿਬ, ਜਿਹੜੇ ਗਰੋਸਰੀ ਸਟੋਰ 'ਤੇ ਮੈਂ ਕੰਮ ਕਰਦੀ ਹਾਂ ਨਾ, ਮੇਰੇ ਪ੍ਰੋਫੈਸਰ ਨੇ ਵੀ ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਵੀ ਮੈਂ ਨੌਕਰੀ ਨਹੀਂ ਛੱਡ ਸਕਦੀ। ਤਾਂ ਉਹ ਕਹਿੰਦਾ ਠੀਕ ਆ, ਜਿੰਨਾ ਟਾਈਮ ਤੇਰੀ ਪੜ੍ਹਾਈ ਆ ਤੂੰ ਉੱਥੇ ਨੌਕਰੀ ਕਰ, ਪਰ ਜਦੋਂ ਵੀ ਤੇਰੀ ਪੜ੍ਹਾਈ ਖਤਮ ਹੋਈ ਤਾਂ ਤੂੰ ਮੇਰੀ ਕੰਪਨੀ ਦੇ ਵਿੱਚ ਨੌਕਰੀ ਕਰੇਂਗੀ। ਤਾਂ ਉਹ ਕਹਿੰਦੀ ਠੀਕ ਆ। ਚਲੋ ਉੱਥੋਂ ਉਹਨਾਂ ਦੀ ਦੋਸਤੀ ਹੋ ਜਾਂਦੀ ਆ, ਇੱਕ ਦੂਜੇ ਨਾਲ ਗੱਲਬਾਤ ਕਰਦੇ ਤੇ ਉਹ ਉਹਨੂੰ ਕਹਿੰਦਾ ਵੀ ਤੇਰਾ ਫੋਨ ਨੰਬਰ? ਉਹ ਕਹਿੰਦੀ ਵੀ ਮੇਰੇ ਕੋਲ ਫੋਨ ਹੈ ਨਹੀਂ, ਵੀ ਇੱਕ ਫੋਨ ਮੈਂ ਲਿਆ ਆ, ਆਪਣੇ ਪਾਪਾ ਨੂੰ ਦੇਣਾ, ਵੀ ਉਹੀ ਨੰਬਰ ਉਹ ਉਹਨੂੰ ਦੇ ਦਿੰਦੀ ਆ। ਉਹ ਕਹਿੰਦੀ ਕਿ ਆਹ ਮੇਰੇ ਪਾਪਾ ਦਾ ਨੰਬਰ ਆ, ਜਦੋਂ ਵੀ ਤੁਹਾਨੂੰ ਲੋੜ ਪਊਗੀ ਤੁਸੀਂ ਫੋਨ ਕਰ ਲਿਓ, ਮੈਂ ਆਪਣੇ ਪਾਪਾ ਨੂੰ ਤੁਹਾਡੇ ਬਾਰੇ ਦੱਸੂਗੀ। ਗੱਲਾਂ ਕਰਦੇ ਕਰਾਉਂਦੇ ਅਗਲਾ ਸਟੇਸ਼ਨ ਆ ਜਿਹੜਾ ਆ ਜਾਂਦਾ ਤੇ ਗੌਰਵ ਆ ਜਿਹੜਾ ਉਹ ਉਹਨੂੰ ਇਕੱਲੀ ਨੂੰ ਨਹੀਂ ਛੱਡਦਾ, ਉੱਥੇ ਹੀ ਉਹਦੇ ਨਾਲ ਉਤਰਦਾ। ਫਿਰ ਉੱਥੋਂ ਵਾਪਸੀ ਦੀ ਟ੍ਰੇਨ 'ਤੇ ਜਾਂਦਾ, ਜਿੱਥੋਂ ਮਾਰੀਆ ਨੇ ਆਪਣੇ ਪਿੰਡ ਵਾਲੀ ਟ੍ਰੇਨ ਲੈਣੀ ਹੁੰਦੀ ਆ, ਉੱਥੇ ਫਿਰ ਛੱਡਦਾ ਤੇ ਉੱਥੋਂ ਉਹਨੂੰ ਕਹਿੰਦਾ ਵੀ ਚੱਕ, ਹੁਣ ਤੇਰਾ ਮੇਰਾ ਸਫ਼ਰ ਇੱਥੋਂ ਤੱਕ ਦਾ ਸੀ, ਹੁਣ ਮੈਂ ਆਪਣੀ ਮੰਜ਼ਿਲ 'ਤੇ ਜਾਣਾ, ਤੂੰ ਆਪਣੀ 'ਤੇ, ਪਰ ਤੂੰ ਭੁੱਲੀ ਨਾ। ਆਪਣਾ ਵੀ ਫੋਨ ਨੰਬਰ ਦੇ ਜਾਂਦਾ ਤੇ ਉਹਦਾ ਫੋਨ ਨੰਬਰ ਉਹ ਤੋਂ ਲੈ ਜਾਂਦਾ।
ਚਲੋ, ਮਾਰੀਆ ਨੂੰ ਕਾਫੀ ਹਨੇਰਾ ਹੋ ਚੁੱਕਿਆ ਹੁੰਦਾ, ਭਾਵੇਂ ਉਹ ਸਵੇਰ ਦੀ ਚੜ੍ਹੀ ਹੁੰਦੀ ਆ, ਕਿਉਂਕਿ ਗਲਤ ਟ੍ਰੇਨ 'ਤੇ ਚੜ੍ਹਨ ਕਰਕੇ ਘਬਰਾਈ ਹੋਈ ਹੁੰਦੀ ਆ। ਅਤੇ ਰਾਤ ਨੂੰ ਉਹ ਆਪਣੇ ਪਿੰਡ ਪਹੁੰਚਦੀ ਆ। ਪਿੰਡ ਪਹੁੰਚ ਕੇ ਜਦੋਂ ਉਹ ਆਪਣੇ ਘਰ ਦਾ ਦਰਵਾਜ਼ਾ ਖੜਕਾਉਂਦੀ ਆ, ਤਾਂ ਉਹਦੇ ਮਾਂ-ਬਾਪ ਆਪਣੀ ਧੀ ਨੂੰ ਗੇਟ 'ਤੇ ਆਈ ਖੜ੍ਹੀ ਨੂੰ ਦੇਖ ਕੇ ਹੈਰਾਨ ਹੁੰਦੇ ਆ ਅਤੇ ਬਹੁਤ ਖੁਸ਼ ਵੀ ਹੁੰਦੇ ਆ। ਉਹ ਆਪਣੇ ਮਾਂ ਪਿਓ ਅਤੇ ਭਰਾ ਨੂੰ ਮਿਲਦੀ ਆ। ਉਹਦੀ ਮਾਂ ਆਪਦੀ ਧੀ ਨੂੰ ਖੁਸ਼ ਵੇਖ ਕੇ ਬੜੀ ਖੁਸ਼ ਹੁੰਦੀ ਆ, ਪਰ ਉਹ ਆਪਣੀ ਧੀ ਦੇ ਚਿਹਰੇ 'ਤੇ ਇੱਕ ਉਦਾਸੀ ਅਤੇ ਇੱਕ ਡਰ ਵੀ ਦੇਖਦੀ ਆ। ਤਾਂ ਉਹ ਕਹਿੰਦੀ, ਮਾਰੀਆ, ਕੋਈ ਘਬਰਾਹਟ ਵਾਲੀ ਗੱਲ ਆ ਪੁੱਤ? ਕੀ ਗੱਲ ਹੋਈ ਆ? ਤੂੰ ਘਬਰਾਈ ਹੋਈ ਕਿਉਂ ਆ? ਤਾਂ ਫਿਰ ਮਾਰੀਆ ਆਪਣੇ ਮੰਮੀ ਪਾਪਾ ਨੂੰ ਦੱਸਦੀ ਆ ਕਿ ਕਿਸ ਤਰ੍ਹਾਂ ਮੈਂ ਗਲਤ ਟ੍ਰੇਨ 'ਚ ਚੜ੍ਹ ਗਈ ਸੀ, ਇੱਕ ਮੁੰਡੇ ਨੇ ਮੇਰੀ ਮਦਦ ਕੀਤੀ। ਤਾਂ ਉਹਦੇ ਮਾਂ ਪਿਓ ਕਹਿੰਦੇ ਵੀ ਕਦੇ ਵੀ ਇਹੋ ਜਿਹੇ ਹਾਲਾਤਾਂ ਤੋਂ ਘਬਰਾਉਣਾ ਨਹੀਂ ਚਾਹੀਦਾ। ਜਦੋਂ ਆਪਾਂ ਘਰ ਤੋਂ ਬਾਹਰ ਨੌਕਰੀ ਕਰਦੇ ਹਾਂ ਤਾਂ ਸਾਨੂੰ 100 ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਦੇ ਵੀ ਇਹ ਗਲਤੀ ਨਹੀਂ ਕਰਨੀ ਅੱਗੇ ਤੋਂ ਵੀ ਟ੍ਰੇਨ 'ਚ ਚੜ੍ਹਨਾ, ਬੱਸ 'ਚ ਚੜ੍ਹਨਾ, ਟਿਕਟ ਨੰਬਰ ਅਤੇ ਬੱਸ ਨੰਬਰ ਜ਼ਰੂਰ ਵੇਖਣਾ, ਟ੍ਰੇਨ ਨੰਬਰ ਜ਼ਰੂਰ ਵੇਖਣਾ। ਉਹਦਾ ਪਿਓ ਕਹਿੰਦਾ, ਕੋਈ ਗੱਲ ਨਹੀਂ ਧੀਏ, ਇਹੋ ਜਿਹੀਆਂ ਗਲਤੀਆਂ ਹੀ ਸਾਨੂੰ ਜ਼ਿੰਦਗੀ ਜਿਉਣ ਦਾ ਵੱਲ ਸਿਖਾਉਂਦੀਆਂ ਨੇ। ਤਾਂ ਚਲੋ, ਉਸ ਤੋਂ ਬਾਅਦ ਉਹ ਸਾਰੇ ਤੋਹਫੇ ਜਿਹੜੇ ਆਪਣੇ ਮਾਂ ਪਿਓ ਵਾਸਤੇ ਲੈ ਕੇ ਆਈ ਹੁੰਦੀ ਆ ਅਤੇ ਉਹਦੇ ਮਾਂ ਪਿਓ ਹੈਰਾਨ ਹੁੰਦੇ ਆ ਵੀ ਤੂੰ ਇੰਨਾ ਕੁਛ ਕਿਵੇਂ ਖਰੀਦਿਆ? ਫਿਰ ਉਹ ਦੱਸਦੀ ਆ ਕਿ ਮੇਰੇ ਪ੍ਰੋਫੈਸਰ ਦਾ ਇੱਕ ਗਰੋਸਰੀ ਸਟੋਰ ਆ, ਉੱਥੇ ਹੀ ਮੈਂ ਨੌਕਰੀ ਕਰਦੀ ਆ। ਅਤੇ ਫਿਰ ਉਹ ਫੋਨ ਆਪਣੇ ਪਾਪਾ ਨੂੰ ਦਿੰਦੀ ਆ, ਦੱਸਦੀ ਆ ਕਿ ਮੈਂ ਤੁਹਾਡੇ ਲਈ ਫੋਨ ਲਿਆ। ਸਾਰਾ ਪਰਿਵਾਰ ਖੁਸ਼ ਹੁੰਦਾ ਅਤੇ ਫਿਰ ਉਹ 4-5 ਦਿਨ ਆਪਣੇ ਘਰ ਰਹਿੰਦੀ ਆ। ਉਸ ਤੋਂ ਬਾਅਦ ਉਹ ਗੌਰਵ ਦਾ ਨੰਬਰ ਫੋਨ ਦੇ ਵਿੱਚ ਸੇਵ ਕਰ ਜਾਂਦੀ ਆ ਅਤੇ ਕਹਿੰਦੀ ਆ ਕਿ ਇਹ ਸਾਹਿਬ ਬੜੇ ਚੰਗੇ ਸੀ, ਮੁੰਡਾ ਬੜਾ ਚੰਗਾ ਸੀ ਅਤੇ ਮੈਨੂੰ ਇਹਨੇ ਨੌਕਰੀ ਦੀ ਵੀ ਔਫਰ ਕੀਤੀ ਆ ਵਧੀਆ ਤਨਖਾਹ 'ਤੇ। ਤਾਂ ਚਲੋ, ਛੁੱਟੀਆਂ ਮਾਣ ਕੇ ਮਾਰੀਆ ਜਿਹੜੀ ਉਹ ਵਾਪਸ ਆਪਣੇ ਕਾਲਜ ਆ ਜਾਂਦੀ ਆ। ਆ ਕੇ ਉਹ ਆਪਣੇ ਪ੍ਰੋਫੈਸਰ ਨੂੰ ਵੀ ਸਾਰੀ ਗੱਲ ਦੱਸਦੀ ਆ ਵੀ ਟ੍ਰੇਨ ਦੇ ਵਿੱਚ ਮੇਰੇ ਨਾਲ ਕੀ ਹੋਇਆ। ਤਾਂ ਚਲੋ, ਉਹਦਾ ਪ੍ਰੋਫੈਸਰ ਆ ਕਹਿੰਦਾ ਕਿ ਸ਼ੁਕਰ ਹੈ ਤੈਨੂੰ ਉਹ ਮੁੰਡਾ ਮਿਲਿਆ। ਉਸ ਤੋਂ ਬਾਅਦ ਮਾਰੀਆ ਆਪਣੇ ਪ੍ਰੋਫੈਸਰ ਨੂੰ ਉਹ ਵੀ ਦੱਸਦੀ ਆ ਕਿ ਉਹਨਾਂ ਨੇ ਮੈਨੂੰ ਨੌਕਰੀ ਲਈ ਔਫਰ ਦਿੱਤੀ ਆ। ਤਾਂ ਚਲੋ, ਪ੍ਰੋਫੈਸਰ ਆ ਜਿਹੜਾ ਉਹ ਕਹਿੰਦਾ ਕਿ ਮਾਰੀਆ, ਵੈਸੇ ਤਾਂ ਤੇਰੇ ਵਰਗੀ ਇਮਾਨਦਾਰ ਕੁੜੀ ਦੀ ਹੈ ਨਾ ਮੇਰੇ ਗਰੋਸਰੀ ਸਟੋਰ 'ਤੇ ਲੋੜ ਆ, ਪਰ ਮੈਂ ਨਹੀਂ ਚਾਹੁੰਦਾ ਕਿ ਤੂੰ ਆਪਣੀ ਕਾਬਲੀਅਤ ਸਿਰਫ ਮੇਰੇ ਗਰੋਸਰੀ ਸਟੋਰ ਤੱਕ ਹੀ ਸੀਮਿਤ ਰੱਖੇ। ਜੇ ਤੈਨੂੰ ਵਧੀਆ ਕੰਪਨੀ ਦੇ ਵਿੱਚ ਨੌਕਰੀ ਕਰਨ ਦਾ ਮੌਕਾ ਮਿਲ ਰਿਹਾ ਤਾਂ ਤੈਨੂੰ ਗਵਾਉਣਾ ਨਹੀਂ ਚਾਹੀਦਾ। ਦੇਖ ਧੀਏ, ਤੂੰ ਮੇਰੀਆਂ ਧੀਆਂ ਵਰਗੀ ਆ, ਮੇਰਾ ਤਾਂ ਸਟੋਰ ਆ ਜਿਹੜਾ ਚੱਲਦਾ ਰਹਿਣਾ, ਮੈਂ ਆਪ ਵੱਧ ਧਿਆਨ ਦੇ ਲੂੰਗਾ, ਪਰ ਮੈਂ ਤੈਨੂੰ ਇੱਥੇ ਨਹੀਂ ਰੋਕਣਾ ਚਾਹੁੰਦਾ। ਤੂੰ ਚਾਹੇ ਤਾਂ ਉੱਥੇ ਨੌਕਰੀ ਕਰ ਸਕਦੀ ਆ। ਪਰ ਉਹ ਮਾਰੀਆ ਕਹਿੰਦੀ ਕਿ ਨਹੀਂ ਸਰ, ਜਿੰਨਾ ਟਾਈਮ ਮੇਰਾ 2 ਸਾਲ ਦਾ ਕੋਰਸ ਰਹਿੰਦਾ, ਮੈਂ ਤੁਹਾਡੇ ਨਾਲ ਹੀ ਕੰਮ ਕਰੂੰਗੀ, ਉਸ ਤੋਂ ਬਾਅਦ ਮੈਂ ਉਸ ਕੰਪਨੀ 'ਚ ਨੌਕਰੀ ਕਰੂੰ। ਅਤੇ ਉਹ 2 ਸਾਲ ਪੂਰੀ ਇਮਾਨਦਾਰੀ ਨਾਲ ਉੱਥੇ ਨੌਕਰੀ ਕਰਦੀ ਆ। ਇਸੇ 2 ਸਾਲਾਂ ਦੌਰਾਨ ਜਿਹੜਾ ਗੌਰਵ ਆ ਉਹਨੂੰ ਕਈ ਵਾਰ ਹੋਸਟਲ ਦੇ ਵਿੱਚ ਮਿਲਣ ਆਉਂਦਾ, ਉਹਨੂੰ ਹੌਸਲਾ ਦਿੰਦਾ, ਕਈ ਵਾਰ ਉਹਨੂੰ ਚੀਜ਼ਾਂ ਵੀ ਲੈ ਕੇ ਦੇ ਕੇ ਜਾਂਦਾ ਅਤੇ ਉਹਨੂੰ ਕਹਿੰਦਾ ਵੀ ਜਦੋਂ ਵੀ ਤੂੰ ਪਿੰਡ ਜਾਣਾ ਹੁੰਦਾ ਤੂੰ ਮੈਨੂੰ ਦੱਸਿਆ ਕਰ। ਉਸ ਤੋਂ ਬਾਅਦ ਮਾਰੀਆ ਜਿਹੜੀ ਉਹ ਵੀ ਇੱਕ ਆਪਣਾ ਫੋਨ ਲੈ ਲੈਂਦੀ ਆ ਅਤੇ ਘਰਦਿਆਂ ਨਾਲ ਗੱਲ ਕਰਨ ਵਾਸਤੇ, ਗੌਰਵ ਨਾਲ ਗੱਲ ਕਰਨ ਵਾਸਤੇ। ਵਧੀਆ ਉਹ ਆਪਣੀ ਪੜ੍ਹਾਈ 'ਤੇ ਫੋਕਸ ਰੱਖਦੀ ਆ ਅਤੇ ਗੌਰਵ ਵੀ ਉਹਨੂੰ ਹੌਸਲਾ ਦਿੰਦਾ ਰਹਿੰਦਾ। ਇਹ 2 ਸਾਲ ਕਿਵੇਂ ਬੀਤ ਜਾਂਦੇ ਆ ਇਹ ਮਾਰੀਆ ਨੂੰ ਵੀ ਪਤਾ ਨਹੀਂ ਲੱਗਦਾ। 2 ਸਾਲ ਬਾਅਦ ਉਹ ਆਪਣੀ ਪੜ੍ਹਾਈ ਪੂਰੀ ਕਰਕੇ ਆਪਣੇ ਪ੍ਰੋਫੈਸਰ ਨੂੰ ਮਿਲਦੀ ਆ, ਉਹਨੂੰ ਅਲਵਿਦਾ ਕਹਿੰਦੀ ਆ। ਸਾਰੇ ਕਾਲਜ ਦੇ ਪ੍ਰੋਫੈਸਰ ਆ ਜਿਹੜੇ ਉਹਦਾ ਬੜਾ ਸਤਿਕਾਰ ਕਰਦੇ ਆ ਅਤੇ ਫਿਰ ਉਸ ਤੋਂ ਬਾਅਦ ਉਹ ਆਪਣੇ ਘਰ ਵੱਲ ਨੂੰ ਚੱਲ ਪੈਂਦੀ ਆ।
ਘਰ ਜਾ ਕੇ ਉਹ ਆਪਣੇ ਮਾਤਾ ਪਿਤਾ ਨੂੰ ਮਿਲਦੀ ਆ ਤੇ ਉਹਦੇ ਮਾਤਾ ਪਿਤਾ ਬੜੇ ਖੁਸ਼ ਹੁੰਦੇ ਆ ਵੀ ਸਾਡੀ ਕੁੜੀ ਆ ਜਿਹੜੀ, ਇਹਨੂੰ ਵਧੀਆ ਨੌਕਰੀ ਮਿਲ ਗਈ ਆ, ਕਿਉਂਕਿ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਉਹ ਰਿਜ਼ਿਊਮ ਆਪਣਾ ਦੇ ਹੀ ਆਉਂਦੀ ਹੁੰਦੀ ਆ। ਬਾਕੀ ਗੌਰਵ ਨੂੰ ਮਾਰੀਆ ਦੀ ਕਾਬਲੀਅਤ ਤੇ ਵੈਸੇ ਹੀ ਭਰੋਸਾ ਹੁੰਦਾ ਤੇ ਹੁਣ ਤਾਂ ਉਹਦੇ ਕੋਲ ਇੱਕ ਡਿਪਲੋਮਾ ਵੀ ਹੁੰਦਾ, ਜਿਹੜਾ ਕਿ ਡਿਪਲੋਮਾ ਜਾਂ ਕਹਿ ਲਓ ਇੱਕ ਕਾਗਜ਼ ਦਾ ਟੁਕੜਾ, ਜਿਹੜਾ ਕਿਤੇ ਵੀ ਨੌਕਰੀ ਕਰਨ ਲਈ ਜ਼ਰੂਰੀ ਹੁੰਦਾ। ਵੈਸੇ ਤਾਂ ਇਨਸਾਨ ਦੀ ਕਾਬਲੀਅਤ ਆ ਜਿਹੜੀ, ਉਹ ਕਿਸੇ ਵੀ ਡਿਪਲੋਮੇ ਡਿਗਰੀ ਤੋਂ ਵੱਧ ਹੁੰਦੀ ਆ, ਪਰ ਫਿਰ ਵੀ ਕੁਛ ਕੁ ਨਿਯਮ ਹਰੇਕ ਥਾਂ ਕੰਮ ਕਰਨ ਦੇ, ਨੌਕਰੀ ਕਰਨ ਦੇ ਹੁੰਦੇ ਆ। ਤਾਂ ਚਲੋ ਮਾਰੀਆ ਉਸ ਤੋਂ ਬਾਅਦ ਆਪਣੇ ਮਾਂ ਪਿਓ ਦੀ ਆਗਿਆ ਦੇ ਨਾਲ ਗੌਰਵ ਦੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਨ ਲੱਗਦੀ ਆ। ਉਹ ਕੰਪਨੀ ਜਿਹੜੀ ਕਿ ਗੌਰਵ ਨੂੰ ਇਹ ਲੱਗਦਾ ਸੀ ਕਿ ਕਿਤੇ ਮੈਨੂੰ ਘਾਟੇ ਕਰਕੇ ਬੰਦ ਨਾ ਕਰਨੀ ਪੈ ਜੇ। ਮਾਰੀਆ ਉੱਥੇ ਬੜੀ ਇਮਾਨਦਾਰੀ ਨਾਲ ਕੰਮ ਕਰਦੀ ਆ। ਮਾਰੀਆ ਓਬਜ਼ਰਵ ਕਰਦੀ ਆ ਹਰੇਕ ਚੀਜ਼। ਗੌਰਵ ਉਹਦੇ ਨਾਲ ਡਿਸਕਸ ਕਰਦਾ ਕਿ ਮੈਂ ਹੈ ਨਾ ਇੰਨਾ ਇੰਟੈਲੀਜੈਂਟ, ਇੰਨੇ ਵਧੀਆ ਤਰੀਕੇ ਨਾਲ ਇਹ ਕੰਪਨੀ ਚਲਾ ਰਿਹਾ, ਪਰ ਪਤਾ ਨਹੀਂ ਕਿੱਥੇ ਕੀ ਘਾਟਾ ਹੋ ਰਿਹਾ। ਤਾਂ ਮਾਰੀਆ ਜਿਹੜੀ ਉਹ ਅਬਜ਼ਰਵ ਕਰਦੀ ਆ, ਮੀਟਿੰਗਾਂ ਦੇ ਵਿੱਚ ਜਾਂਦੀ ਆ, ਉਹ ਵੇਖਦੀ ਆ ਵੀ ਜਿਹੜੇ ਮੈਨੇਜਰ ਰੱਖੇ ਹੋਏ ਨੇ, ਉਹ ਹੇਠਾਂ ਵਾਲੇ EMPLOYEES ਨੂੰ ਪੈਸੇ ਦੇ ਦੇ ਕੇ ਉਹਨਾਂ ਦਾ ਮੂੰਹ ਬੰਦ ਕਰਾਉਂਦੇ ਆ। ਜਿਹੜਾ ਕੋਈ ਆਫਰ ਇਸ ਕੰਪਨੀ ਨੂੰ ਆਉਣਾ ਹੁੰਦਾ, ਤਾਂ ਉਹ ਜਿਹੜਾ ਆਪਣੀ ਵਧੀਆ ਪਲੈਨਿੰਗ ਉਹਨਾਂ ਨੇ ਦੇਣੀ ਹੁੰਦੀ ਆ, ਵਧੀਆ ਪਰਫੋਰਮੈਂਸ ਦੇਣੀ ਹੁੰਦੀ ਆ, ਉਹ ਹੋਰ ਕੰਪਨੀਆਂ ਨੂੰ ਵੇਚ ਦਿੰਦੇ ਆ, ਉਹਨਾਂ ਤੋਂ ਆਪ ਪੈਸੇ ਲੈ ਲੈਂਦੇ ਆ ਤੇ ਇਸ ਕੰਪਨੀ ਦੀ ਘਟੀਆ ਪਰਫਾਰਮੈਂਸ ਬਣਾ ਕੇ ਪੇਸ਼ ਕਰਦੇ ਆ ਤੇ ਇਹ ਕੰਪਨੀ ਹਮੇਸ਼ਾ ਘਾਟੇ ਵੱਲ ਜਾ ਰਹੀ ਹੁੰਦੀ ਆ। ਕਿਉਂਕਿ ਜਿਹੜੇ ਉਹ EMPLOYEES ਹੁੰਦੇ ਆ, ਉਹ ਆਪਦੇ ਜਾਣੇ ਤਾਂ ਬੌਸ ਦੇ ਵੀ ਇਮਾਨਦਾਰ ਹੁੰਦੇ ਆ, ਪਰਫੋਰਮੈਂਸ ਤਿਆਰ ਕਰਦੇ ਆ, ਪਰ ਜਿਹੜੀ ਅਸਲੀ ਪਰਫੋਰਮੈਂਸ ਹੁੰਦੀ ਆ, ਉਹ ਕੰਪਨੀਆਂ ਨੂੰ ਵੇਚ ਦਿੰਦੇ ਆ ਤੇ ਉਹ ਕੰਪਨੀਆਂ ਵਾਧੇ ਵੱਲ ਜਾਂਦੀਆਂ ਤੇ ਉਹ ਕੰਪਨੀਆਂ ਦੇ ਮਾਲਕ ਆ ਜਿਹੜੇ ਇਹਨਾਂ ਨੂੰ ਰਿਸ਼ਵਤ ਦਿੰਦੇ ਆ। ਤੇ ਇਹ ਚੀਜ਼ ਆ ਜਿਹੜੀ ਇਹ ਮਾਰੀਆ ਓਬਜ਼ਰਵ ਕਰਦੀ ਆ ਤੇ ਉਹ ਕਹਿੰਦੀ ਆ ਕਿ ਕਿਸੇ ਵੀ ਕੰਪਨੀ ਦੇ ਵਿੱਚ, ਕਿਸੇ ਵੀ ਮਾਰਕੀਟ ਦੇ ਵਿੱਚ ਸ਼ੇਅਰ ਕਰਨ ਤੋਂ ਪਹਿਲਾਂ ਵੀ ਜਿਹੜੀ ਪਰਫੋਰਮੈਂਸ ਆ, ਉਹ ਮੈਂ ਤਿਆਰ ਕਰੂੰਗੀ। ਉਹ ਇਮਾਨਦਾਰੀ ਨਾਲ ਪਰਫੋਰਮੈਂਸ ਤਿਆਰ ਕਰਦੀ ਆ ਤੇ ਉਹਨਾਂ ਦੀ ਕੰਪਨੀ ਆ ਜਿਹੜੀ, ਉਹ ਵਾਧੇ ਵੱਲ ਜਾਣਾ ਸ਼ੁਰੂ ਕਰ ਦਿੰਦੀ ਆ। 6 ਮਹੀਨਿਆਂ ਦੇ ਵਿੱਚ ਹੀ ਜਿਹੜੀ ਕੰਪਨੀ ਥੱਲੇ ਡਿੱਗਣ ਤੇ ਹੁੰਦੀ ਆ, ਉਹ ਸਾਰੇ ਸ਼ਹਿਰ ਦੀਆਂ ਕੰਪਨੀਆਂ ਤੋਂ ਹਾਈ ਰੈਂਕ ਤੇ ਹੋ ਜਾਂਦੀ ਆ ਤੇ ਗੌਰਵ ਬੜਾ ਹੈਰਾਨ ਹੁੰਦਾ। ਉਹ ਇੱਕ ਪਿੰਡ ਦੀ ਛੋਟੀ ਜਿਹੀ ਕੁੜੀ ਦੇ ਹੌਸਲੇ ਤੇ ਜਜ਼ਬੇ ਤੋਂ ਬੜਾ ਪ੍ਰਭਾਵਿਤ ਹੁੰਦਾ ਤੇ ਉਹਨੂੰ ਕਹਿੰਦਾ ਕਿ ਮਾਰੀਆ, ਜੇ ਤੂੰ ਮੇਰੀ ਕੰਪਨੀ 'ਚ ਨਾ ਆਉਂਦੀ ਤਾਂ ਮੇਰੀ ਕੰਪਨੀ ਬੰਦ ਹੋ ਜਾਣੀ ਸੀ। ਸਾਰੇ ਸ਼ਹਿਰ ਦੇ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਬਣ ਜਾਂਦੀ ਆ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਆਈ ਕੁੜੀ ਤੇ ਉਹਨੇ ਕਿਵੇਂ ਇੱਕ ਡਿੱਗਦੀ ਹੋਈ ਕੰਪਨੀ ਨੂੰ ਜਮਾਂ ਹਾਈ ਰੈਂਕ ਤੇ ਲੈ ਆਂਦਾ, ਕਿਉਂਕਿ ਜੇ ਇੱਕ ਛੋਟੇ ਲੈਵਲ ਤੋਂ ਜਾ ਕੇ ਕੰਪਨੀ ਉੱਪਰ ਜਾਂਦੀ ਆ ਤਾਂ ਉਹਦੀ ਗੱਲ ਆ ਜਿਹੜੀ ਉਹ ਮੀਡੀਆ ਦੇ ਵਿੱਚ ਆਉਣੀ ਸੁਭਾਵਿਕ ਆ। ਤਾਂ ਜਿਹੜੇ EMPLOYE ਹੁੰਦੇ ਆ, ਪਹਿਲਾਂ ਵਾਲੇ ਮੈਨੇਜਰ ਹੁੰਦੇ ਆ, ਉਹਨਾਂ ਦੀ ਚਲਾਕੀ ਆ ਜਿਹੜੀ ਉਹ ਵੀ ਗੌਰਵ ਨੂੰ ਸਮਝ ਆ ਜਾਂਦੀ ਆ ਤੇ ਉਹਨਾਂ ਨੂੰ ਸਾਰਿਆਂ ਨੂੰ ਨੌਕਰੀ ਤੋਂ ਕੱਢ ਦਿੰਦਾ। ਨਵੇਂ EMPLOYE ਰੱਖੇ ਜਾਂਦੇ ਆ ਤੇ ਉਹਨਾਂ ਲਈ ਜੋ ਵੀ ਸ਼ਰਤਾਂ ਨਿਯਮ ਹੁੰਦੇ ਆ, ਉਹ ਸਾਰੇ ਮਾਰੀਆ ਤੈਅ ਕਰਦੀ ਆ ਤੇ ਉਸ ਤੋਂ ਬਾਅਦ ਕੰਪਨੀ ਇੱਕ ਨਵੀਂ ਦਿਸ਼ਾ ਵੱਲ ਚੱਲ ਪੈਂਦੀ ਆ।
ਤੇ ਹੁਣ ਗੌਰਵ ਆ ਜਿਹੜਾ ਆਪਣੇ ਮਾਂ-ਬਾਪ ਨੂੰ ਮਾਰੀਆ ਬਾਰੇ ਦੱਸਦਾ ਵੀ ਇੱਕ ਪਿੰਡ ਦੀ ਕੁੜੀ ਨੇ ਆ ਕੇ ਕਿਵੇਂ ਆਪਣੀ ਕੰਪਨੀ ਨੂੰ ਡੁੱਬਣ ਤੋਂ ਬਚਾਇਆ। ਤੇ ਫਿਰ ਗੌਰਵ ਦੇ ਮਾਤਾ-ਪਿਤਾ ਉਹਨੂੰ ਕਹਿੰਦੇ ਆ ਕਿ ਭਾਵੇਂ ਕਿ ਤੂੰ ਹਨਾ ਪੜ੍ਹਿਆ ਲਿਖਿਆ, ਬੜੀ ਕਾਬਲੀਅਤ ਆ ਤੇਰੇ 'ਚ, ਪਰ ਤੈਨੂੰ ਨਹੀਂ ਲੱਗਦਾ ਵੀ ਤੈਨੂੰ ਅੱਗੇ ਜ਼ਿੰਦਗੀ ਦੇ ਵਿੱਚ ਮਾਰੀਆ ਵਰਗੀ ਕੁੜੀ ਦੀ ਲੋੜ ਆ? ਅਸੀਂ ਤਾਂ ਚਾਹੁੰਦੇ ਆ ਕਿ ਤੂੰ ਮਾਰੀਆ ਦੇ ਨਾਲ ਹਮੇਸ਼ਾ ਲਈ ਚੱਲੇ। ਗੌਰਵ ਆ ਜਿਹੜਾ ਉਹ ਅੰਦਰੇ ਅੰਦਰ ਮੁਸਕਰਾਉਂਦਾ, ਕਿਉਂਕਿ ਕਿਤੇ ਨਾ ਕਿਤੇ ਉਹ ਮਾਰੀਆ ਨੂੰ ਪਸੰਦ ਕਰਨ ਲੱਗ ਜਾਂਦਾ, ਉਹਦੇ ਤੋਂ ਪ੍ਰਭਾਵਿਤ ਹੁੰਦਾ। ਫਿਰ ਗੌਰਵ ਦੇ ਮਾਤਾ ਪਿਤਾ ਮਾਰੀਆ ਦੇ ਮਾਤਾ ਪਿਤਾ ਨੂੰ ਕਹਿੰਦੇ ਆ, ਉਹਨੂੰ ਕਹਿੰਦੇ ਆ ਮਾਰੀਆ ਨੂੰ ਕਿ ਤੇਰੇ ਮਾਤਾ ਪਿਤਾ ਪਿੰਡ 'ਚ ਰਹਿੰਦੇ ਆ, ਤੂੰ ਉਹਨਾਂ ਨੂੰ ਇੱਥੇ ਲੈ ਕੇ ਆ। ਇੱਕ ਵਧੀਆ ਫਲੈਟ ਆ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਤੇ ਮਾਰੀਆ ਦੇ ਮਾਤਾ ਪਿਤਾ ਵੀ ਉੱਥੇ ਆ ਕੇ ਰਹਿੰਦੇ ਆ। ਉਹਦਾ ਭਰਾ ਇੱਕ ਵਧੀਆ ਸਕੂਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਫਿਰ ਗੌਰਵ ਦੇ ਮਾਤਾ ਪਿਤਾ ਖੁਦ ਮਾਰੀਆ ਦੇ ਮਾਤਾ ਪਿਤਾ ਕੋਲ ਆਪਣੇ ਬੇਟੇ ਲਈ ਮਾਰੀਆ ਦਾ ਹੱਥ ਮੰਗਣ ਜਾਂਦੇ ਆ। ਤੇ ਫਿਰ ਮਾਰੀਆ ਦੇ ਮਾਤਾ ਪਿਤਾ ਨੂੰ ਵੀ ਕੀ ਪ੍ਰੋਬਲਮ ਹੋਣੀ ਸੀ? ਉਹ ਸੋਚਦੇ ਆ ਕਿ ਜਦੋਂ ਦੋਨੋਂ ਰਲ ਕੇ ਵਧੀਆ ਕੰਪਨੀ ਚਲਾ ਰਹੇ ਆ ਤੇ ਜ਼ਿੰਦਗੀ ਕਿੰਨੀ ਸੋਹਣੀ ਚਲਾਉਣਗੇ, ਇੱਕ ਦੂਜੇ ਦੇ ਸਾਥ ਨਾਲ ਦੋਨੋਂ ਅੱਗੇ ਆ ਰਹੇ ਆ। ਤੇ ਫਿਰ ਮਾਰੀਆ ਤੇ ਗੌਰਵ ਦਾ ਰਿਸ਼ਤਾ ਹੁੰਦਾ ਤੇ ਫਿਰ ਉਹਨਾਂ ਦਾ ਵਿਆਹ ਬੜੀ ਧੂਮ-ਧਾਮ ਨਾਲ ਹੁੰਦਾ। ਜਿਹੜੀ ਮਾਰੀਆ ਜਨਮ ਲੈਣ ਸਮੇਂ ਇੱਕ ਗਰੀਬ ਘਰ ਦੀ, ਇੱਕ ਬਹੁਤ ਹੀ ਛੋਟੀ ਝੁੱਗੀ ਝੌਂਪੜੀ ਜਿਹੇ ਘਰ 'ਚ ਪੈਦਾ ਹੋਈ ਸੀ, ਅੱਜ ਇੱਕ ਆਲੀਸ਼ਾਨ ਬੰਗਲੇ ਦੀ ਮਾਲਕਣ ਆ। ਤੇ ਉਹੀ ਮਾਰੀਆ ਪੂਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਆ ਕਿ ਕਿਸੇ ਵੀ ਇਨਸਾਨ ਦੀ ਕਾਬਲੀਅਤ ਆ ਜਿਹੜੀ ਉਹ ਕਿਸੇ ਗਰੀਬੀ ਦੀ ਮੁਹਤਾਜ ਨਹੀਂ ਹੁੰਦੀ ਜਾਂ ਅਮੀਰੀ ਦੀ ਮੁਹਤਾਜ ਨਹੀਂ ਹੁੰਦੀ। ਇਹ ਜ਼ਰੂਰੀ ਨਹੀਂ ਹੁੰਦਾ ਕਿ ਜੇ ਅਮੀਰ ਬੰਦੇ ਆ, ਪੈਸੇ ਵਾਲੇ ਆ, ਤਾਂ ਉਹਨਾਂ ਕੋਲ ਹੀ ਕਾਬਲੀਅਤ ਹੋਊ। ਕਾਬਲੀਅਤ ਕਿਸੇ ਇਨਸਾਨ ਨੂੰ ਕਿੱਥੋਂ ਲੈ ਕੇ ਕਿੱਥੋਂ ਤੱਕ ਪਹੁੰਚਾ ਦਿੰਦੀ ਆ। ਕਾਬਲੀਅਤ ਤੇ ਇਮਾਨਦਾਰੀ, ਇਹ ਦੋ ਚੀਜ਼ਾਂ ਨੇ ਜਿਹੜੀਆਂ ਇੱਕ ਇਨਸਾਨ ਨੂੰ ਧਰਤੀ ਤੋਂ ਅਸਮਾਨ ਤੱਕ ਪਹੁੰਚਾ ਦਿੰਦੀਆਂ ਨੇ। ਕਿਵੇਂ ਲੱਗੀ ਤੁਹਾਨੂੰ ਗੌਰਵ ਅਤੇ ਮਾਰੀਆ ਦੀ ਇਹ ਵੱਖਰੀ ਜਿਹੀ ਕਹਾਣੀ? ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।